ਇੱਕ ਚਲਦੀ ਬੱਸ ਦੇ ਵਿੱਚ ਸਾਰੀ ਰਾਤ ਕੁੜੀ ਦੇ ਨਾਲ ਗਲਤ ਕੰਮ ਹੁੰਦਾ ਰਿਹਾ, ਤਾਂ ਬੱਸ ਡਰਾਈਵਰ ਨੇ ਉੱਚੀ ਉੱਚੀ ਗਾਣੇ ਲਗਾਏ ਹੋਏ ਸੀ ਤਾਂ ਕਿ ਕਿਸੇ ਨੂੰ ਕੋਈ ਵੀ ਸ਼ੱਕ ਨਾ ਪਵੇ, ਆਵਾਜ਼ ਬਾਹਰ ਨਾ ਜਾਵੇ। ਯਕੀਨ ਮੰਨਿਓ, ਇਸ ਵੀਡੀਓ ਤੋਂ ਬਾਅਦ ਕੋਈ ਵੀ ਆਪਣੀ ਧੀ ਭੈਣ ਨੂੰ ਬੱਸ ਵਿੱਚ ਇਕੱਲੇ ਸਫ਼ਰ ਕਰਨ ਵਾਸਤੇ ਕੋਈ ਨਹੀਂ ਭੇਜੂਗਾ, ਕਿਉਂਕਿ ਬਹੁਤ ਹੀ ਸ਼ਰਮਨਾਕ ਕੇਸ ਸਾਹਮਣੇ ਆਇਆ ਅੱਜ ਤੋਂ ਦਸ ਬਾਰਾਂ ਦਿਨ ਪਹਿਲਾਂ। ਨੌਂ ਦਸੰਬਰ ਦੋ ਹਜ਼ਾਰ ਤੇਈ ਨੂੰ ਇੱਕ ਕੁੜੀ ਜੋ ਘਰ ਤੋਂ ਬਹੁਤ ਜ਼ਿਆਦਾ ਗਰੀਬ ਸੀ, ਆਪਣੇ ਮਾਮੇ ਨੂੰ ਫੋਨ ਕਰਦੀ ਆ ਵੀ ਮੈਂ ਕੰਮ ਸਿੱਖਣ ਵਾਸਤੇ ਤੁਹਾਡੇ ਕੋਲ ਆਉਣ ਲੱਗੀ ਆ। ਤਾਂ ਮਾਮੇ ਨੇ ਕਹਿ ਦਿੱਤਾ, ਹਾਂ ਤੂੰ ਮੇਰੇ ਕੋਲ ਆ ਜਾ। ਉਹ ਕੁੜੀ ਵਿਚਾਰੀ ਕਾਨਪੁਰ ਤੋਂ ਜੈਪੁਰ ਦੀ ਬੱਸ ਦੇ ਵਿੱਚ ਬਹਿ ਜਾਂਦੀ ਆ। ਰਾਤ ਦਾ ਟਾਈਮ ਹੁੰਦਾ ਸੱਤ ਵਜੇ, ਉਹ ਬੱਸ ਦੇ ਵਿੱਚ ਬਹਿੰਦੀ ਆ ਤੇ ਉਸ ਬੱਸ ਦੀਆਂ ਸੌਣ ਵਾਲੀਆਂ ਸਲੀਪਿੰਗ ਸੀਟਾਂ ਸਾਰੀਆਂ ਆਲਰੇਡੀ ਬੁੱਕ ਸੀ, ਤੇ ਚਲੋ ਪੈਸੇ ਦੀ ਕਮੀ ਕਰਕੇ ਉਹਨੇ ਵੀ ਸਿਟਿੰਗ ਸੀਟ ਲੈ ਲਈ ਸੀਗੀ, ਜਿੱਥੇ ਸਿਰਫ ਬਹਿ ਕੇ ਸਫ਼ਰ ਕਰ ਸਕਦੇ ਸੀ। ਉਹਦੇ ਨਾਲ ਇੱਕ ਕੁੜੀ ਹੋਰ ਬੈਠੀ ਹੁੰਦੀ ਆ ਤੇ ਥੋੜਾ ਹੀ ਟਾਈਮ ਅੱਗੇ ਜਦੋਂ ਬੱਸ ਜਾਂਦੀ ਆ ਤਾਂ ਉਹ ਜਦੋਂ ਕੁੜੀ ਦਾ ਨਾਲ ਦੀ ਦਾ ਸਟੇਸ਼ਨ ਆਉਂਦਾ ਤੇ ਉਹ ਇੱਕ ਕੁੜੀ ਤਾਂ ਉੱਤਰ ਜਾਂਦੀ ਆ ਤੇ ਇਹ ਫਿਰ ਉਸ ਸੀਟ ਤੇ ਇਕੱਲੀ ਰਹਿ ਜਾਂਦੀ ਆ। ਉਸ ਤੋਂ ਬਾਅਦ ਉਸ ਬੱਸ ਦੇ ਵਿੱਚ ਇੱਕ ਡਰਾਈਵਰ ਤੇ ਕੰਡਕਟਰ ਹੁੰਦਾ ਆ, ਤਾਂ ਕੰਡਕਟਰ ਜਾ ਕੇ ਬੱਸ ਚਲਾਉਣ ਲੱਗ ਜਾਂਦਾ, ਡਰਾਈਵਰ ਜਿਹੜਾ ਸੀਗਾ ਉੱਤਰ ਕੇ ਬੱਸ ਦੇ ਆਲੇ ਦੁਆਲੇ ਘੁੰਮਣ ਲੱਗ ਜਾਂਦਾ ਆ ਤੇ ਉਹਦੀ ਨਿਗਾਹ ਉਸ ਸਾਈਡ ਤੇ ਬੈਠੀ ਕੁੜੀ ਤੇ ਪੈ ਜਾਂਦੀ ਆ, ਜਿਹੜੀ ਵਿਚਾਰੀ ਆਪਣੇ ਮਾਮਿਆਂ ਦੇ ਕੋਲ ਚੱਲੀ ਸੀਗੀ। ਤਾਂ ਉਹ ਕੁੜੀ ਨੂੰ ਕਹਿੰਦਾ ਵੀ ਤੂੰ ਬੈਠ ਕੇ ਸਾਰੀ ਰਾਤ ਸਫ਼ਰ ਕਿੱਥੋਂ ਤੈਅ ਕਰ ਲੇਂਗੀ, ਤੂੰ ਮੇਰੇ ਕੈਬਿਨ ਦੇ ਵਿੱਚ ਚਲੇ ਜਾ, ਉੱਥੇ ਜਾ ਕੇ ਆਰਾਮ ਨਾਲ ਸੋ ਜਾ, ਜਦੋਂ ਤੇਰਾ ਸਟੇਸ਼ਨ ਆਊਗਾ ਤੈਨੂੰ ਦੱਸ ਦੇਵਾਂਗੇ, ਤੂੰ ਉੱਠ ਕੇ ਬਾਹਰ ਆ ਜਾਈਂ। ਪਹਿਲੇ ਤਾਂ ਉਹ ਕੁੜੀ ਨੇ ਮਨਾ ਕਰ ਦਿੱਤਾ, ਮੁੜ ਕੇ ਕਹਿੰਦਾ ਦੇਖ ਉੱਥੇ ਤੇਰੇ ਸਾਹਮਣੇ ਹੀ ਕੈਬਿਨ ਦੇ ਇੱਕ ਹੋਰ ਕੁੜੀ ਬੈਠੀ ਹੋਈ ਆ, ਉਹਦੇ ਨੀਚੇ ਉਹਦਾ ਭਰਾ ਵੀ ਬੈਠਾ, ਤੂੰ ਉੱਪਰ ਵਾਲੀ ਕੈਬਿਨ ਦੇ ਉੱਤੇ ਜਾ ਕੇ ਆਰਾਮ ਨਾਲ ਸੋ ਜਾ, ਕੋਈ ਪ੍ਰੋਬਲਮ ਨਹੀਂ ਆ। ਤੇ ਚਲੋ ਉਹਨੇ ਦੋ ਤਿੰਨ ਵਾਰੀ ਜਦੋਂ ਡਰਾਈਵਰ ਨੇ ਕਿਹਾ ਤਾਂ ਕੁੜੀ ਨੇ ਗੱਲ ਮੰਨ ਲਈ ਤੇ ਉਹ ਉੱਪਰ ਵਾਲੇ ਸਲੀਪਰ ਕੈਬਿਨ ਦੇ ਵਿੱਚ ਜਾ ਕੇ ਸੋ ਜਾਂਦੀ ਆ। ਜਿੱਦਾਂ ਹੀ ਇੱਕ ਸਟੇਸ਼ਨ ਆਉਂਦਾ ਤਾਂ ਕੁੜੀ ਦੇ ਸਾਹਮਣੇ ਵਾਲੇ ਕੈਬਿਨ ਦੇ ਵਿੱਚ ਜਿਹੜੇ ਕੁੜੀ ਤੇ ਇੱਕ ਮੁੰਡਾ ਸੁੱਤੇ ਹੋਏ ਸੀਗੇ, ਉਹ ਉੱਤਰ ਕੇ ਆਪਣੇ ਸਟੇਸ਼ਨ ਤੇ ਚਲੇ ਜਾਂਦੇ ਆ। ਤਾਂ ਬੱਸ ਫਿਰ ਅੱਗੇ ਚਲੇ ਜਾਂਦੀ ਆ। ਤਾਂ ਥੋੜੀ ਹੀ ਟਾਈਮ ਬਾਅਦ ਜਿੱਦਾਂ ਜਿੱਦਾਂ ਸਟੇਸ਼ਨ ਆਉਂਦੇ ਰਹੇ ਤਾਂ ਬੱਸ ਹੌਲੀ ਹੌਲੀ ਖਾਲੀ ਹੁੰਦੀ ਗਈ। ਤਾਂ ਜਦੋਂ ਬੱਸ ਦੇ ਵਿੱਚ ਥੋੜੀਆਂ ਕੁ ਸਵਾਰੀਆਂ ਰਹਿ ਗਈਆਂ ਤਾਂ ਉਹ ਡਰਾਈਵਰ ਜਿਹੜਾ ਸੀਗਾ, ਜਿਹਨੇ ਕਿਹਾ ਸੀ ਕੁੜੀ ਨੂੰ ਕੈਬਿਨ ਦੇ ਵਿੱਚ ਸੋ ਜਾ ਜਾ ਕੇ, ਉਹ ਕੁੜੀ ਦੇ ਕੈਬਿਨ ਦੇ ਵਿੱਚ ਵੜ ਜਾਂਦਾ ਆ ਧੱਕੇ ਨਾਲ ਹੀ, ਤਾਂ ਉਹਦੇ ਕੋਲ ਜਾ ਕੇ ਸੋ ਜਾਂਦਾ ਆ। ਜਦੋਂ ਕੁੜੀ ਨੇ ਰੌਲਾ ਪਾਉਣ ਦੀ ਕੋਸ਼ਿਸ਼ ਕੀਤੀ, ਉਹਦੇ ਮੂੰਹ ਤੇ ਹੱਥ ਦਬਾ ਕੇ ਉਹਨੂੰ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਤਾਂ ਫਿਰ ਕੈਬਿਨ ਨੂੰ ਬੰਦ ਕਰ ਲਿਆ ਤੇ ਉਧਰੋਂ ਦੀ ਜਿਹੜਾ ਕੰਡਕਟਰ ਸੀਗਾ ਉਹਨੇ ਮਿਊਜ਼ਿਕ ਨੂੰ ਬਹੁਤ ਉੱਚਾ ਚੱਕ ਦਿੱਤਾ ਤਾਂ ਕਿ ਕਿਸੇ ਨੂੰ ਵੀ ਆਵਾਜ਼ ਬਾਹਰ ਨਾ ਜਾਵੇ। ਤਾਂ ਰਾਤ ਦਾ ਸਫ਼ਰ ਸੀਗਾ, ਰਾਤ ਦੇ ਬਾਰਾਂ ਵੱਜ ਚੁੱਕੇ ਸੀਗੇ ਤੇ ਉਸ ਰਾਤ ਨੂੰ ਉਸ ਡਰਾਈਵਰ ਨੇ ਕੁੜੀ ਦੇ ਨਾਲ ਗਲਤ ਕੰਮ ਕਰਨਾ ਸ਼ੁਰੂ ਕਰ ਦਿੱਤਾ। ਤਾਂ ਕਿੰਨਾ ਟਾਈਮ ਜਦੋਂ ਇਹ ਹੁੰਦਾ ਰਿਹਾ ਤਾਂ ਕੁੜੀ ਵਿਚਾਰੀ ਚੀਕਾਂ ਮਾਰਦੀ ਰਹੀ, ਕਿਸੇ ਨੂੰ ਵੀ ਨਹੀਂ ਸੀ ਪਤਾ ਲੱਗਾ ਵੀ ਕੀ ਕੰਮ ਹੋ ਰਿਹਾ। ਤਾਂ ਥੋੜੇ ਟਾਈਮ ਬਾਅਦ ਕਿਸੇ ਨੂੰ ਸ਼ੱਕ ਪਿਆ ਵੀ ਜਿੱਥੇ ਕੈਬਨ ਦੇ ਵਿੱਚ ਬਹੁਤ ਜ਼ੋਰ-ਜ਼ੋਰ ਕੇ ਆਵਾਜ਼ਾਂ ਆ ਰਹੀਆਂ, ਜ਼ਰੂਰ ਕੋਈ ਨਾ ਕੋਈ ਗੜਬੜ ਹੈਗੀ ਆ। ਤਾਂ ਸਵਾਰੀਆਂ ਨੇ ਜਦੋਂ ਕੈਬਿਨ ਖੋਲਣ ਦੀ ਡਿਮਾਂਡ ਕੀਤੀ ਤਾਂ ਉਹ ਕੈਬਿਨ ਨਹੀਂ ਸੀ ਖੋਲ ਰਹੇ। ਫਿਰ ਉਹਨਾਂ ਨੇ ਜਦੋਂ ਜ਼ਬਰਦਸਤੀ ਧੱਕਾ ਕੀਤਾ, ਜਦੋਂ ਕੈਬਿਨ ਨੂੰ ਖੋਲ੍ਹਿਆ, ਉਹ ਦੇਖ ਕੇ ਉਹਨਾਂ ਦਾ ਵੀ ਸਿਰ ਘੁੰਮ ਗਿਆ। ਤਾਂ ਕੁੜੀ ਦੀ ਬਹੁਤ ਮਾੜੀ ਹਾਲਤ ਦੇ ਵਿੱਚ ਉੱਥੇ ਸਾਹਮਣੇ ਪਈ ਹੋਈ ਸੀਗੀ, ਤਾਂ ਬੰਦਾ ਵੀ ਜਿਹੜਾ ਡਰਾਈਵਰ ਸੀਗਾ ਉਹ ਵੀ ਬੜੀ ਮਾੜੀ ਹਾਲਤ ਦੇ ਵਿੱਚ ਸੀਗਾ। ਤੇ ਸਵਾਰੀਆਂ ਨੂੰ ਇਹ ਚੀਜ਼ ਦੇਖ ਕੇ ਬਹੁਤ ਜ਼ਿਆਦਾ ਗੁੱਸਾ ਆ ਗਿਆ। ਜਦੋਂ ਉਹਨਾਂ ਨੇ ਕੁੜੀ ਤੋਂ ਪੁੱਛਿਆ ਤਾਂ ਕੁੜੀ ਨੇ ਦੱਸਿਆ ਵੀ ਮੇਰੇ ਨਾਲ ਬਹੁਤ ਜ਼ਬਰਦਸਤੀ ਕੀਤੀ ਆ ਇਹਨਾਂ ਨੇ। ਤਾਂ ਫਿਰ ਸਵਾਰੀਆਂ ਨੇ ਪਹਿਲਾਂ ਤਾਂ ਰੱਜ ਕੇ ਉਹਨੂੰ ਕੁੱਟਿਆ ਡਰਾਈਵਰ ਨੂੰ, ਤੇ ਦੂਜੇ ਪਾਸੇ ਜਿਹੜਾ ਕੰਡਕਟਰ ਸੀਗਾ, ਉਹਨੇ ਬੱਸ ਸਾਈਡ ਤੇ ਲਗਾ ਕੇ ਉੱਥੋਂ ਦੀ ਦੌੜ ਪਿਆ, ਉਹ ਤਾਂ ਫਰਾਰ ਹੋ ਗਿਆ। ਤਾਂ ਫਿਰ ਸਵਾਰੀਆਂ ਨੇ ਉਹ ਡਰਾਈਵਰ ਨੂੰ ਤਾਂ ਘੇਰਾ ਪਾ ਕੇ ਰੱਖ ਲਿਆ। ਉਸ ਤੋਂ ਬਾਅਦ ਪੁਲਿਸ ਸਟੇਸ਼ਨ ਨੂੰ ਫੋਨ ਕਰ ਦਿੱਤਾ ਤੇ ਕੁੜੀ ਦੇ ਮਾਮੇ ਨੂੰ ਫੋਨ ਕਰ ਦਿੱਤਾ ਵੀ ਆ ਆ ਗਲਤ ਕੰਮ ਇੱਥੇ ਹੋ ਗਿਆ, ਤਾਂ ਤੁਸੀਂ ਪਲੀਜ਼ ਆ ਮੂਹਰੇ ਇੱਕ ਪੈਟਰੋਲ ਪੰਪ ਆ ਰਿਹਾ, ਉੱਥੇ ਆ ਜਾਓ। ਤੇ ਸਵਾਰੀਆਂ ਨੇ ਆਪ ਹੀ ਬੱਸ ਚਲਾ ਕੇ ਉਸ ਪੈਟਰੋਲ ਪੰਪ ਦੇ ਕੋਲ ਪਹਿਲੇ ਪਹੁੰਚੇ, ਤਾਂ ਉੱਥੇ ਡਰਾਈਵਰ ਨੂੰ ਕੁੱਟ-ਕੁੱਟ ਕੇ ਪਹਿਲੇ ਪੁਲਿਸ ਦੇ ਹਵਾਲੇ ਕੀਤਾ ਤੇ ਉਧਰੋਂ ਦੀ ਕੁੜੀ ਦਾ ਮਾਮਾ ਆਇਆ, ਕੁੜੀ ਨੂੰ ਤਾਂ ਲੈ ਗਿਆ, ਚਲੋ ਜੋ ਬਿਆਨ ਰਿਕਾਰਡ ਕਰਨੇ ਸੀ ਉਹ ਕਰ ਲਿੱਤੇ ਗਏ। ਤਾਂ ਉਸ ਤੋਂ ਬਾਅਦ ਜਿਹੜਾ ਉਹ ਡਰਾਈਵਰ ਸੀਗਾ ਉਹਨੂੰ ਤਾਂ ਪੁਲਿਸ ਲੈ ਗਈ, ਤਾਂ ਇੱਕ ਜਿਹੜਾ ਕੰਡਕਟਰ ਸੀਗਾ ਉਹ ਉੱਥੋਂ ਦੀ ਭੱਜ ਲਿਆ। ਬਾਕੀ ਇਹ ਕੇਸ ਨੌ ਦਸੰਬਰ ਦੋ ਹਜ਼ਾਰ ਤੇਈ, ਅੱਜ ਤੋਂ ਦਸ ਦਿਨ ਪਹਿਲਾਂ ਦਾ ਆ। ਮੇਰੇ ਹਿਸਾਬ ਨਾਲ ਤੁਹਾਨੂੰ ਸ਼ੇਅਰ ਕਰਨਾ ਚਾਹੀਦਾ ਸੀਗਾ ਜ਼ਰੂਰੀ, ਕਿਉਂਕਿ ਇਸ ਵਿੱਚ ਆਪਣੀਆਂ ਧੀਆਂ ਭੈਣਾਂ ਦਾ ਸਵਾਲ ਆ। ਅਗਰ ਜੇ ਆਪਾਂ ਕੱਲੀਆਂ ਕੁੜੀਆਂ ਨੂੰ ਇਦਾਂ ਹੀ ਬੱਸ ਦੇ ਵਿੱਚ ਰਾਤ ਨੂੰ ਭੇਜ ਦਵਾਂਗੇ ਤਾਂ ਕਿਤੇ ਨਾ ਕਿਤੇ ਜ਼ਰੂਰ ਇਦਾਂ ਦੇ ਕਾਂਡ ਹੋ ਸਕਦੇ ਆ, ਤੇ ਇਦਾਂ ਦੇ ਆਲਰੇਡੀ ਹੁੰਦੇ ਵੀ ਪਏ ਆ। ਕੁਝ ਕੇਸ ਸਾਹਮਣੇ ਆ ਜਾਂਦੇ ਆ, ਕੁਝ ਕੇਸ ਦੱਬੇ ਰਹਿ ਜਾਂਦੇ ਆ। ਜਿੱਦਾਂ ਤੁਹਾਨੂੰ ਪਤਾ ਹੀ ਆ, ਨਿਰਭਿਆ ਵਾਲਾ ਕੇਸ ਸੀਗਾ ਦਿੱਲੀ ਦੇ ਵਿੱਚ, ਬਹੁਤ ਤਗੜਾ ਕਾਂਡ ਹੋਇਆ ਸੀ। ਸੇਮ ਇਸੇ ਤਰੀਕੇ ਦਾ ਇਹ ਕਾਂਡ ਕੁੜੀ ਨਾਲ ਵੀ ਹੋ ਸਕਦਾ ਸੀਗਾ ਜੇ ਕਿਸੇ ਨੂੰ ਕੋਈ ਸ਼ੱਕ ਨਾ ਪੈਂਦਾ। ਜੇ ਸਵਾਰੀਆਂ ਟਾਈਮ ਦੇ ਨਾਲ ਉਹ ਕੈਬਿਨ ਨਾ ਖੁਲ੍ਹਾਉਂਦੇ ਤਾਂ ਸ਼ਾਇਦ ਸਾਰੀ ਰਾਤ ਗਲਤ ਕੰਮ ਹੋਣਾ ਸੀਗਾ। ਉਸ ਤੋਂ ਬਾਅਦ ਸ਼ਾਇਦ ਕੁੜੀ ਦੇ ਨਾਲ ਹੋਰ ਵੱਡਾ ਕਾਂਡ ਵੀ ਹੋ ਸਕਦਾ ਸੀਗਾ। ਤਾਂ ਦੋਸਤੋ, ਇਹ ਵੀਡੀਓ ਪਲੀਜ਼ ਸ਼ੇਅਰ ਕਰਿਓ ਆਪਣੀਆਂ ਧੀਆਂ ਭੈਣਾਂ ਵਾਸਤੇ, ਤਾਂ ਕਿ ਮਾਂ ਪਿਓ ਆਪਣੀਆਂ ਕੁੜੀਆਂ ਨੂੰ ਕੱਲੀਆਂ ਨਾ ਭੇਜਣ ਰਾਤ ਨੂੰ ਸਪੈਸ਼ਲੀ। ਤੇ ਜਦੋਂ ਵੀ ਕਿਸੇ ਕੁੜੀ ਨੂੰ ਵੀ ਕੋਈ ਵੀ ਜ਼ਰੂਰੀ ਕੰਮ ਆ ਨਾ, ਚਾਹੇ ਰਾਤ ਨੂੰ ਆ, ਤਾਂ ਪਲੀਜ਼ ਉਸ ਦੇ ਨਾਲ ਇੱਕ ਜੈਂਟਸ ਬੰਦਾ ਜਾਂ ਭਰਾ ਜਾਂ ਉਹਦਾ ਡੈਡੀ ਜ਼ਰੂਰ ਜਾਣਾ ਚਾਹੀਦਾ ਆ। ਤਾਂ ਆਹ ਸੀਗਾ ਇੱਕ ਕੇਸ ਜਿਹੜਾ ਅੱਜ ਤੋਂ ਦਸ ਦਿਨ ਪਹਿਲਾਂ ਹੀ ਹੋ ਕੇ ਹਟਿਆ। ਮੇਰੇ ਹਿਸਾਬ ਦੇ ਨਾਲ ਸ਼ੇਅਰ ਕਰਨਾ ਬਣਦਾ ਸੀਗਾ ਤੇ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ। ਤਾਂ ਪਲੀਜ਼ ਹੱਥ ਜੋੜ ਕੇ ਬੇਨਤੀ ਹੈ, ਇਕੱਲੇ ਕੁੜੀਆਂ ਨੂੰ ਨਾ ਭੇਜਿਆ ਕਰੋ, ਬਹੁਤ ਜ਼ਿਆਦਾ ਕੇਸ ਐਦਾਂ ਦੇ ਆ ਰਹੇ ਆ। ਅਗਲੀ ਵੀਡੀਓ ਇੱਕ ਦੋ ਦਿਨ ਦੇ ਵਿੱਚ ਪੈ ਜਾਣੀ ਆ, ਉਸ ਦੇ ਵਿੱਚ ਵੀ ਇੱਕ ਮੁੰਡੇ ਨੇ ਕੁੜੀ ਦੇ ਨਾਲ ਐਦਾਂ ਦਾ ਕੰਮ ਕੀਤਾ ਜੋ ਤੁਹਾਡੀ ਵੀ ਸੋਚ ਤੋਂ ਪਰੇ ਆ। ਤਾਂ ਪਲੀਜ਼ ਐਦਾਂ ਦੀਆਂ ਹੋਰ ਬਹੁਤ ਸਾਰੀਆਂ ਵੀਡੀਓ ਮੈਂ ਲੈ ਕੇ ਆ ਰਿਹਾ ਹਾਂ, ਉਦੋਂ ਤੱਕ ਲਈ ਫੋਲੋ ਕਰਨਾ ਨਾ ਭੁੱਲਿਓ। ਤਾਂ ਪਲੀਜ਼ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਕਿਸੇ ਨਾਲ ਮਾੜਾ ਕੰਮ ਨਾ ਹੋਵੇ। ਮਿਲ ਜਾ ਕਿਸੇ ਹੋਰ ਵਧੀਆ ਨਵੀਂ ਸਟੋਰੀ ਨਾਲ। ਧੰਨਵਾਦ ਜੀ।